ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਤੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਪਹਿਲਾ ਦੇ ਤੀਸਰੇ ਸ਼ਬਦ ਦੀ ਵਾਰੀ ਹੈ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ Gur Parsad. ਸੋਰਠ ਮਹੱਲਾ ਪਹਿਲਾ ਚੌਥਕੇ। ਮਾਈ ਬਾਪ ਕੋ ਬੇਟਾ ਨੀਕ, ਸਸਰੇ ਚਤਰ ਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਮਾਈ ਬਾਪ ਕੋ ਬੇਟਾ ਨੀਕ, ਸਸਰੇ ਚਤਰ ਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਹੁਕਮ ਭਇਆ ਬਾਹਰ ਘਰ ਛੋੜਿਆ, ਖਿਨ ਮੇ ਭਈ ਪਰਾਈ। ਨਾਮ ਦਾਨ ਇਸਨਾਨ ਮਨਮੁਖ, ਤਿਤ ਤਨ ਧੂੜ ਤਮਾਈ। ਮਨ ਮਾਨਿਆ ਨਾਮ ਸਖਾਈ, ਪਾਏ ਫਿਰਿਓ ਗੁਰ ਕੇ ਬਲਿਹਾਰੇ। ਜਿਨ ਸਾਚੀ ਬੂਝ ਬੁਝਾਈ ਰਹਾਉ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਿਨ ਸਿਉ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗਮ ਜੋਹੇ, ਨਾਮ ਨ ਲੇਵੇ ਮਰੇ ਬਿਖ ਖਾਈ। ਗੰਧਣ ਵੈਨ ਰਤਾ ਹਿਤਕਾਰੀ, ਸਬਦੇ ਸੁਰਤ ਨ ਆਈ। ਰੰਗ ਨ ਰਾਤਾ ਰਸ ਨਹੀਂ ਵੇਦਿਆ, ਮਨਮੁਖ ਪਤ ਗਵਾਈ। ਸਾਧ ਸਭਾ ਮੈਂ ਸਹਿਜ ਨ ਚਾਖਿਆ, ਦਰ ਕੀ ਖਬਰ ਨ ਪਾਈ। ਅੱਖੀ ਮੀਟ ਚੱਲਿਆ ਅੰਧਿਆਰਾ, ਘਰ ਦਰ ਦਿਸੇ ਨ ਭਾਈ। ਜਮਦਰ ਬਾਧਾ ਠੌਰ ਨ ਪਾਵੇ, ਆਪਣਾ ਕੀਆ ਕਮਾਈ। ਨਦਰ ਕਰੇ ਤਾ ਅੱਖੀ ਵੇਖਾ, ਕਹਿਣਾ ਕਥਨ ਨ ਜਾਈ। ਕੰਨੀ ਸੁਨ ਸੁਨ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੇ, ਸਚ ਨਾਮ ਵਡਿਆਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੇ, ਸਚ ਨਾਮ ਵਡਿਆਈ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ Sikh ਦੇ ਰਹੇ ਹਨ ਜੀ ਕਿ ਮਨੁੱਖੀ ਜੀਵਨ ਵਿੱਚ ਹਰ ਮਾਂ ਬਾਪ ਨੂੰ ਆਪਣਾ ਬੇਟਾ ਚੰਗਾ ਲੱਗਦਾ ਹੈ, ਸਹੁਰੇ ਨੂੰ ਆਪਣਾ ਜਵਾਈ ਪਿਆਰਾ ਲੱਗਦਾ ਹੈ, ਦੋਵੇਂ ਬਾਲਕਾਂ ਨੂੰ ਅਤੇ ਕੰਨਿਆ ਨੂੰ ਆਪਣਾ ਪਿਤਾ ਪਿਆਰਾ ਲੱਗਦਾ ਹੈ ਅਤੇ ਭਰਾ ਨੂੰ ਭਰਾ ਬਹੁਤ ਪਿਆਰਾ ਲੱਗਦਾ ਹੈ ਜੀ। ਭਾਵ ਜੋ ਦੁਨਿਆਵੀ ਰਿਸ਼ਤੇ ਹਨ ਉਹ ਸਾਨੂੰ ਬਹੁਤ ਪਿਆਰੇ ਹਨ ਜੀ।
ਫਿਰ ਗੁਰੂ ਜੀ ਕਹਿੰਦੇ ਹਨ, ਪਰ ਜਦੋਂ ਪਰਮੇਸ਼ਰ ਪ੍ਰਭੂ ਦਾ ਮੌਤ ਦਾ ਹੁਕਮ ਹੁੰਦਾ ਹੈ ਜੀ, ਤਾਂ ਜੀਵ ਮਨੁੱਖ ਆਪਣਾ ਘਰ ਬਾਰ ਸਾਰੇ ਸਾਕ ਸੰਬੰਧੀ ਛੱਡ ਕੇ ਅੱਗੇ ਵੱਲ ਤੁਰਦਾ ਹੈ ਜੀ। ਭਾਵ ਉਸ ਨੂੰ ਮੌਤ ਆ ਜਾਂਦੀ ਹੈ ਜੀ ਅਤੇ ਹਰ ਇੱਕ ਚੀਜ਼, ਹਰ ਰਿਸ਼ਤਾ ਛਿਣ ਭਰ ਵਿੱਚ ਪਰਾਇਆ ਹੋ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮਨਮੁਖ ਜੀਵ ਗੁਰਸ਼ਬਦ Gurbani ਨਾਮਦਾਨ ਇਸ਼ਨਾਨ ਬਾਰੇ ਆਪਣੇ ਸਰੀਰ ਉੱਤੇ ਨੂੰ ਨਹੀਂ ਤਿਆਰ ਕਰਦਾ ਜੀ। ਭਾਵ ਆਪਣੇ ਆਪ ਨੂੰ ਗੁਰਸ਼ਬਦ Gurbani ਨਾਮ ਵਿੱਚ ਨਹੀਂ ਲਗਾਉਂਦਾ ਜੀ ਅਤੇ ਜਨਮ ਜਨਮ ਖੁਆਰ ਹੁੰਦਾ ਰਹਿੰਦਾ ਹੈ ਜੀ। ਭਾਵ ਫਿਰ ਆਵਾ ਚੱਕਣ ਗਵਣ ਦੇ ਘੇਰੇ 'ਚ ਪੈੜਾ ਰਹਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਦੁਆਰਾ ਮਨ ਦੇ ਪਤੀਜ ਜਾਣ ਨਾਲ ਗੁਰਸ਼ਬਦ Gurbani ਨਾਮ ਆਪਣਾ ਮਿੱਤਰ ਬਣ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਉਹਨਾਂ ਗੁਰੂਆਂ ਦੇ ਪੈਰੀਂ ਪੈਂਦਾ ਹਾਂ, ਸਦਾ ਬਲਿਹਾਰ ਜਾਂਦਾ ਹਾਂ ਜੀ, ਜਿਨ੍ਹਾਂ ਨੇ ਗੁਰਸ਼ਬਦ Gurbani ਨਾਮ ਦੀ ਸੱਚੀ ਸੂਝ ਦਿੱਤੀ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਮਨਮੁਖ ਜੀਵ ਦਾ ਮਨ ਜਗਤ ਦੀ ਝੂਠੀ ਪ੍ਰੀਤ ਨਾਲ ਵਿੰਨ੍ਹਿਆ ਹੋਇਆ ਹੈ ਜੀ, ਜਿਸ ਦੇ ਫਲਸਰੂਪ ਮਨਮੁਖ ਜੀਵ ਪਰਮੇਸ਼ਰ ਹਰ ਦੇ ਸੇਵਕਾਂ ਨਾਲ ਹਮੇਸ਼ਾ ਝਗੜਾ ਹੀ ਪਾਈ ਰੱਖਦਾ ਹੈ ਜੀ। ਮਾਇਆਵੀ ਪਦਾਰਥਾਂ ਵਿੱਚ ਮਗਨ ਹੋ ਕੇ ਦਿਨ ਰਾਤ ਉਸੇ ਚੀਜ਼ ਦਾ ਰਸਾ ਵੇਖਦਾ ਹੈ ਕਿ ਹੋਰ ਉਹਦੇ ਵਿੱਚ ਖੁੱਭਦਾ ਹੈ ਅਤੇ ਗੁਰਸ਼ਬਦ Gurbani ਨਾਮ ਨਹੀਂ ਜਪਦਾ। ਗੁਰੂ ਜੀ ਆਖਦੇ ਹਨ, ਮਾਇਆਵੀ ਪਦਾਰਥਾਂ ਦੇ ਵਿਸ਼ ਖਾ ਕੇ ਮਰਦਾ ਹੈ ਜੀ ਅਤੇ ਗੰਦੇ ਕਾਰਾਂ ਵਿੱਚ ਮਗਨ ਹੋਏ ਜੀਵ ਨੂੰ ਗੁਰੂ ਦੇ ਪਰਉਪਕਾਰੀ ਗੁਰਸ਼ਬਦ Gurbani ਨਾਮ ਦੀ ਸੁਰਤ ਨਹੀਂ ਆਉਂਦੀ ਜੀ ਅਤੇ ਨਾ ਹੀ ਉਹ ਕਦੇ ਪਰਮੇਸ਼ਰ ਪ੍ਰਭ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਰਸ ਵਿੱਚ ਵਿੰਨ੍ਹਿਆ ਹੋਇਆ ਜੀ ਗੁਰਸ਼ਬਦ Gurbani ਨਾਮ ਨੂੰ ਕੁਛ ਸਮਝਦਾ ਹੀ ਨਹੀਂ ਅਤੇ ਇਹ ਮਨਮੁਖ ਜੀਵ ਵਿਅਰਥ ਵਿੱਚ ਆਪਣੀ ਪ੍ਰਤਿਸ਼ਠਾ ਗਵਾ ਲੈਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮਨਮੁਖ ਜੀਵ ਕਦੀ ਸਾਧ ਸੰਗਤ ਵਿੱਚ ਮਿਲ ਬੈਠ ਕੇ ਗੁਰਸ਼ਬਦ Gurbani ਨਾਮ ਦਾ ਆਨੰਦ ਨਹੀਂ ਮਾਣਦਾ ਜੀ ਅਤੇ ਆਪਣੀ ਜੀਭਾ ਨੂੰ ਜਰਾ ਜਿੰਨਾ ਵੀ ਗੁਰਸ਼ਬਦ Gurbani ਨਾਮ ਜਪਣ ਦਾ ਸਵਾਦ ਨਹੀਂ ਦਿੰਦਾ ਜੀ, ਕਿਉਂਕਿ ਮਨਮੁਖ ਜੀਵ ਮਨ, ਤਨ ਅਤੇ ਧਨ ਨੂੰ ਆਪਣਾ ਕਰਕੇ ਸਮਝਦਾ ਹੈ ਜੀ ਅਤੇ ਪਰਮੇਸ਼ਰ ਪ੍ਰਭ ਦੇ ਦਰ ਦੀ ਖਬਰ ਨਹੀਂ ਲੈਂਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਮਨਮੁਖ ਜੀਵ ਨੂੰ ਅੱਖਾਂ ਬੰਦ ਕਰਕੇ ਹਨੇਰੇ ਭਾਵ ਅਗਿਆਨਤਾ ਦੇ ਜੀਵਨ ਮਾਰਗ ਉੱਤੇ ਚੱਲ ਪੈਂਦਾ ਹੈ ਜੀ, ਤਾਂ ਉਸ ਨੂੰ ਪਰਮੇਸ਼ਰ ਪ੍ਰਭ ਦਾ ਦਰ ਘਰ ਨਹੀਂ ਦਿਸਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਜਮ ਦੇ ਦੁਆਰ ਉੱਪਰ ਬੰਨ੍ਹਿਆ ਹੋਇਆ ਦਾ ਕੋਈ ਠਿਕਾਣਾ ਨਹੀਂ ਹੈ ਜੀ ਅਤੇ ਉਹ ਮਨਮੁਖ ਆਪਣੇ ਕੀਤੇ ਕਰਮਾਂ ਦਾ ਹੀ ਫਲ ਪਾਉਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੇ ਪਰਮੇਸ਼ਰ ਪ੍ਰਭ ਮਿਹਰ ਦੀ ਦ੍ਰਿਸ਼ਟੀ ਕਰ ਦੇਵੇ ਜੀ, ਤਾਂ ਉਸ ਨੂੰ ਆਪਣੀਆਂ ਅੱਖਾਂ ਨਾਲ ਪਰਮੇਸ਼ਰ ਨੂੰ ਮਿਲਣਾ ਵੇਖਣਾ ਹੋਵੇ ਜੀ, ਪਰ ਫਿਰ ਵੀ ਉਸ ਪਰਮੇਸ਼ਰ ਦੇ ਗੁਣਾਂ ਬਾਰੇ ਕੁਝ ਵੀ ਕੋਈ ਕਥਨ ਨਹੀਂ ਕਰ ਸਕਦਾ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਕੰਨਾਂ ਨਾਲ ਸੁਣ ਸੁਣ ਕੇ ਗੁਰਸ਼ਬਦ Gurbani ਨਾਮ ਰਾਹੀਂ ਉਸ ਪਰਮੇਸ਼ਰ ਪ੍ਰਭ ਦੀ ਸਰਾਹਨਾ ਕਰਨੀ ਚਾਹੀਦੀ ਹੈ ਜੀ ਅਤੇ ਉਸ ਦੇ ਗੁਰਸ਼ਬਦ Gurbani ਨਾਮ ਰੂਪ ਅੰਮ੍ਰਿਤ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੀਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਸ ਨਿਰਭਉ, ਨਿਰਵੈਰ, ਨਿਰੰਕਾਰ ਪਰਮੇਸ਼ਰ ਪ੍ਰਭ ਦੀ ਪੂਰਨ ਜੋਤ ਸਾਰੇ ਵਿਸ਼ਵ ਵਿੱਚ, ਸਾਰੇ ਬ੍ਰਹਿਮੰਡ ਵਿੱਚ ਸਮਾਈ ਹੋਈ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਗੁਰਸ਼ਬਦ Gurbani ਨਾਮ ਤੋਂ ਬਿਨਾਂ ਮਾਇਆਵੀ ਪਦਾਰਥਾਂ ਦਾ ਭਰਮ ਦੂਰ ਨਹੀਂ ਹੁੰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚੇ ਗੁਰਸ਼ਬਦ Gurbani ਨਾਮ ਦੀ ਆਰਾਧਨਾ ਨਾਲ ਹੀ ਪਰਮੇਸ਼ਰ ਪ੍ਰਭ ਦੀ ਦਰਗਾਹ ਵਿੱਚ ਵਡਿਆਈ ਮਿਲਦੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ।
ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਮਨਮੁਖ ਜੀਵ ਮਾਇਆਵੀ ਪਦਾਰਥਾਂ ਤੇ ਸੰਸਾਰਿਕ ਸੰਬੰਧਾਂ, ਰਿਸ਼ਤਿਆਂ, ਘਰ ਬਾਰ ਵਿੱਚ ਆਪਣਾ ਮਨ ਲਗਾਈ ਰੱਖਦਾ ਹੈ ਜੀ। ਗੁਰੂ ਜੀ ਆਖਦੇ ਹਨ, ਪਰ ਇਹ ਸਭ ਕੁਝ ਤਾਂ ਨਾਸ਼ਮਾਨ ਹੈ। ਫਿਰ ਗੁਰੂ ਜੀ ਆਖਦੇ ਹਨ, ਸੱਚਾ ਸਾਥੀ ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਜਪ ਕੇ, ਸਿਮਰ ਕੇ ਮਨੁੱਖ ਜੀਵ ਆਪਣਾ ਉਧਾਰ ਕਰ ਸਕਦਾ ਹੈ ਜੀ। ਪਰ ਮਨੁੱਖ ਜੀਵ ਇਸ ਕਾਰੇ ਨਹੀਂ ਲੱਗਦਾ ਜੀ ਅਤੇ ਨਾ ਹੀ ਉਹ ਸਾਧ ਸੰਗਤ ਦਾ ਸਾਥ ਮੰਨਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮਨੁੱਖ ਜੀਵ ਅਗਿਆਨਤਾ ਦੀ ਅਵਸਥਾ ਵਿੱਚ ਜੀਵਨ ਮਾਰਗ ਉੱਤੇ ਚਲਦਿਆਂ ਮੰਜ਼ਿਲ ਉੱਤੇ ਪਹੁੰਚ ਨਹੀਂ ਸਕਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਜੇ ਪਰਮੇਸ਼ਰ ਪ੍ਰਭ ਆਪਣੀ ਮਿਹਰ ਦੀ ਦ੍ਰਿਸ਼ਟੀ ਕਰ ਦੇਵੇ ਜੀ, ਤਾਂ ਉਸ ਮਨੁੱਖ ਜੀਵ ਦਾ ਵੀ ਅਗਿਆਨਤਾ ਦਾ ਅੰਧੇਰਾ ਦੂਰ ਹੋ ਸਕਦਾ ਹੈ ਜੀ। ਬ੍ਰਹਮ ਗਿਆਨ ਦੀ ਸੋਝੀ ਨਾਲ ਉਸ ਨੂੰ ਪਰਮੇਸ਼ਰ ਪ੍ਰਭ ਨੂੰ ਪਛਾਣ ਕੇ ਉਸ ਦੀ ਜੋਤ ਵਿੱਚ ਪਰਮੇਸ਼ਰ ਆਪਣੀ ਜੋਤ ਮਿਲਾ ਦਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਚੰਗੇ ਭਾਗਾਂ ਤੋਂ ਬਿਨਾਂ ਮਨ ਵਿੱਚੋਂ ਭਰਮ, ਮਾਇਆਵੀ ਪਦਾਰਥਾਂ ਅਤੇ ਰਿਸ਼ਤੇ, ਸਾਕ ਸੰਬੰਧਿਆਂ ਦੀ ਜੋ ਜਕੜ ਹੈ, ਉਹ ਦੂਰ ਨਹੀਂ ਹੁੰਦੀ ਜੀ। ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਇਸ ਲਈ ਸਦਾ ਚੰਗੇ ਕਰਮ ਕਰਕੇ ਉਜਲੇ ਪਵਿੱਤਰ ਭਾਗ ਬਣਾਉਣੇ ਚਾਹੀਦੇ ਹਨ ਜੀ। ਗੁਰਸ਼ਬਦ Gurbani ਨਾਮ ਸਿਮਰਨ ਅਤੇ ਸਾਧ ਸੰਗਤ ਦੇ ਨਾਲ ਮਿਲ ਕੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨਾਲ ਲੱਗਣਾ ਚਾਹੀਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।